ਬੋਲੀ ਜੇ ਖਤਮ ਹੋ ਜੂ ਤਾਂ ਫਿਰ ਉਹਦੇ ਨਾਲ ਜਿਹੜਾ ਕੀ ਇਫੈਕਟ ਪੈਣਾ ਇਹਨਾਂ ਚੀਜ਼ਾਂ ਤੇ?
ਬੋਲੀ ਨਾ, ਤੁਸੀਂ ਇਹ ਦੇਖੋ ਵੀ ਮੈਂ ਬਹੁਤ ਵਾਰੀ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਸਾਡੇ ਲੋਕਾਂ ਦੇ ਗੱਲ ਪੱਲੇ ਨਹੀਂ ਪੈ ਰਹੀ। ਮੈਂ ਕਹਿੰਦਾ ਜੇ ਦੁਨੀਆ ਦੇ ਉੱਤੇ ਸਭ ਤੋਂ ਕੋਈ ਤੁਹਾਡੇ ਲਈ ਕੀਮਤੀ ਚੀਜ਼ ਆ ਤਾਂ ਬੋਲੀ ਆ, ਇਹਦੇ ਉੱਤੇ ਕੁਛ ਨਹੀਂ। ਤੁਹਾਡੇ ਕੋਲੇ ਪੈਸਾ ਪੂਸਾ ਤਾਂ ਜੁੜਦਾ ਆਉਂਦਾ ਜਾਂਦਾ ਰਹਿੰਦਾ, ਅਮੀਰੀ ਗਰੀਬੀ ਚੰਗੇ ਮਾੜੇ ਦਿਨ ਆਉਂਦੇ ਜਾਂਦੇ ਰਹਿੰਦੇ ਨੇ। ਇਹ ਤਾਂ ਬੰਦੇ ਦੇ ਹਿਸਾਬ ਨਾਲ ਹੁੰਦਾ, ਬੰਦਾ ਕਿੰਨੀ ਕੁ ਮਿਹਨਤ ਮੁਸ਼ੱਕਤ ਕਰਦਾ। ਜੇ ਬੋਲੀ ਮਰ ਗਈ ਨਾ, ਇਹ ਕੀਮਤਾਂ ਤੇ ਹਾਸਲ ਨਹੀਂ ਹੁੰਦੀ। ਤੇ ਬੋਲੀ ਦੀ ਮਹੱਤਤਾ ਇਹ ਨਹੀਂ ਹੁੰਦੀ ਵੀ ਆਪਾਂ ਗੱਲਾਂ ਬਾਤਾਂ ਨੂੰ ਹੀ ਬੋਲੀ ਕਹਿ ਦਿੰਦੇ ਹਾਂ। ਬੋਲੀ ਨਾਲ ਤੁਹਾਡਾ ਬਹੁਤ ਕੁਝ ਜੁੜਿਆ ਹੋਇਆ, ਤੁਹਾਡੀਆਂ ਜੜ੍ਹਾਂ, ਤੁਹਾਡੀ ਪਛਾਣ, ਤੁਹਾਡਾ ਇਤਿਹਾਸ, ਤੁਹਾਡਾ ਵਜੂਦ, ਜਿੰਨਾ ਤੁਹਾਡਾ ਸੱਭਿਆਚਾਰ ਆ, ਸਾਹਿਤ ਆ, ਤੁਹਾਡੇ ਧਾਰਮਿਕ ਗ੍ਰੰਥ ਹੈ, ਬੋਲੀ ਕਰਕੇ ਜਿਉਂਦੇ ਆ। ਤੁਹਾਡੇ ਕਿੱਸੇ, ਕਹਾਣੀਆਂ, ਗੀਤ, ਕਵਿਤਾਵਾਂ। ਹੁਣ ਅਰਜਨ ਵੈਲੀ ਗੀਤ ਆਇਆ,
ਬਿਲਕੁਲ।
ਅਰਜਨ ਵੈਲੀ ਗੀਤ ਨੇ ਸਾਰੀ ਫਿਲਮ ਹਿੱਟ ਕਰਤੀ। ਉਹ 'ਚ ਸੰਗੀਤ ਵੀ ਪੰਜਾਬ ਦਾ, ਉਹ 'ਚ ਸ਼ਬਦ ਵੀ ਪੰਜਾਬ ਦੇ ਤੇ ਗੱਲ ਵੀ ਪੰਜਾਬ ਦੇ ਉਹ ਸੂਰਮੇ ਦੀ, ਅਰਜਨ ਵੈਲੀ ਦੀ, ਜਿਹਨੇ ਉਸ ਸਮੇਂ ਦੀ ਹਕੂਮਤ ਦੇ ਨਾਲ, ਠੀਕ ਆ, ਉਹ ਫਿਲਮ ਵਾਲਿਆਂ ਨੇ ਬੜੀ ਉਹ 'ਚ ਗੜਬੜ ਕੀਤੀ ਆ। ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਉਹ ਇਹ ਕਹਿੰਦੇ ਆ। ਹਾਲਾਂਕਿ ਬੋਲੀ ਤਾਂ ਉਹ ਇਹ ਕਹਿੰਦੇ ਵੀ ਅਰਜਨ ਵੈਲੀ ਨੇ ਥਾਣੇਦਾਰ ਦੇ ਗੰਡਾਸੀ ਮਾਰੀ। ਉਸ ਸਮੇਂ ਦੀ ਜਾਬਰ ਹਕੂਮਤ ਨੂੰ ਵੰਗਾਰਿਆ ਅੰਗਰੇਜ਼ਾਂ ਵੇਲੇ ਅਰਜਨ ਵੈਲੀ ਵਰਗਿਆਂ ਨੇ। ਜਾਣੀ ਉਹ ਸਾਡੇ ਨਾਬਰੀ ਦਾ ਪ੍ਰਤੀਕ ਆ ਬੋਲੀਆਂ, ਉਹ ਕਿੱਸੇ ਕਹਾਣੀਆਂ, ਜਿਨ੍ਹਾਂ ਦੇ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗਦਾ ਕਿ ਹਾਂ ਯਾਰ, ਸਾਡੇ ਕਿੱਡੇ ਕਿੱਡੇ ਮਹਾਨ ਸੂਰਮੇ ਹੋਏ ਆ, ਜਿਨ੍ਹਾਂ ਨੇ ਵੰਗਾਰਿਆ, ਲਲਕਾਰਿਆ ਉਸ ਸਮੇਂ ਦੀਆਂ ਹਕੂਮਤਾਂ ਨੂੰ, ਜਿਨ੍ਹਾਂ ਦੇ ਹੁਕਮ ਬਿਨਾਂ ਪੱਤਾ ਨਹੀਂ ਸੀ ਹਿਲਦਾ। ਸੋ ਇਸ ਕਰਕੇ ਇਹ ਤੁਹਾਡੀ ਬੋਲੀ ਤੇ ਅੱਖ ਆ। ਹੁਣ ਕੀ ਆ ਰਿਹਾ ਗੁਰਪ੍ਰੀਤ? ਨਵੀਂ ਸਿੱਖਿਆ ਨੀਤੀ ਲਿਆਂਦੀ 2020। ਸਿੱਖਿਆ ਨੀਤੀ ਅਸਲ ਉਹ ਤੁਹਾਡੀ ਸਿੱਖਿਆ ਦੇ ਉੱਤੇ ਕਬਜ਼ਾ ਕਰ ਲੈਣਾ ਚਾਹੁੰਦੇ ਆ ਤੇ ਸਿੱਖਿਆ ਰਾਹੀਂ ਤੁਹਾਡੇ ਦਿਮਾਗ ਦੇ ਵਿੱਚ ਕੀ ਭਰਨਾ ਹੈ, ਤੁਹਾਡੇ ਮਨਾਂ ਦੇ ਉੱਤੇ ਕੀ ਅਸਰ, ਚਾਹੇ ਉਹ ਜੋ ਚਾਹੁੰਦੇ ਆ ਉਹ ਪਾਉਣਾ ਹੈ। ਇਹ ਸਾਰਾ ਉਹ ਸਿੱਖਿਆ ਨੀਤੀ ਰਾਹੀਂ ਲਿਆ ਕੇ ਤੁਹਾਡੇ ਇਤਿਹਾਸ ਨੂੰ ਕਿਵੇਂ ਵਿਗਾੜਨਾ, ਇਤਿਹਾਸ ਨੂੰ ਮਿਥਿਹਾਸ ਕਿਵੇਂ ਬਣਾਉਣਾ ਤੇ ਮਿਥਿਹਾਸ ਨੂੰ ਸੱਚਾ ਝੂਠਾ ਇਤਿਹਾਸ ਬਣਾ ਕੇ ਕਿਵੇਂ ਪੇਸ਼ ਕਰਨਾ ਹੈ। ਜਿਹੜੇ ਉਹਨਾਂ ਦੇ ਸਾਵਰਕਰ ਵਰਗੇ ਮਾਫੀਆਂ ਮੰਗ ਮੰਗ ਜੇਲ੍ਹਾਂ ਚੋਂ ਬਾਹਰ ਆਏ ਆ, ਉਹਨੂੰ ਹੀਰੋ ਬਣਾ ਕੇ ਕਿਵੇਂ ਪੇਸ਼ ਕਰਨਾ ਹੈ। ਜਿਹੜੇ ਸਾਡੇ ਯੋਧਿਆਂ ਨੇ ਕਦੇ ਮਾਫੀਆਂ ਨਹੀਂ ਮੰਗੀਆਂ, ਹਿੱਕਾਂ 'ਚ ਗੋਲੀਆਂ ਖਾ ਲਈਆਂ, ਫਾਂਸੀਆਂ ਤੇ ਚੜ੍ਹ ਗਏ, ਉਹਨਾਂ ਨੇ ਕਿਸੇ ਦੀ ਈਨ ਨਹੀਂ ਮੰਨੀ, ਕਾਲੇ ਪਾਣੀ ਦੀਆਂ ਜੇਲ੍ਹਾਂ ਵੀ ਕੱਟ ਲਈਆਂ, ਉਹਨਾਂ ਨੂੰ ਤੁਸੀਂ ਨਲਾਇਕ, ਉਹਨਾਂ ਨੂੰ ਡਰਪੋਕ, ਕਾਇਰ, ਖਲਨਾਇਕ ਬਣਾ ਕੇ ਕਿਵੇਂ ਪੇਸ਼ ਕਰਨਾ, ਉਹ ਤੁਹਾਡੀ ਸਿੱਖਿਆ ਨੀਤੀ ਰਾਹੀਂ ਲਿਆ ਕੇ ਸਾਰੀਆਂ ਗੱਲਾਂ ਆਪਣੀ ਮਰਜ਼ੀ ਨਾਲ ਇਤਿਹਾਸ ਪਾਉਣਗੇ। ਸਾਡੇ ਲੋਕਾਂ ਨੂੰ ਕੋਈ ਪਰਵਾਹ ਨਹੀਂ ਵੀ ਸਿੱਖਿਆ ਨੀਤੀ ਕੀ ਹੁੰਦੀ ਹੈ ਜਾਂ ਇਹ ਲਾਗੂ ਕਿਉਂ ਹੋ ਰਹੀ ਹੈ ਜਾਂ ਇਹਦਾ ਅਸਰ ਕੀ ਪੈਣਾ। ਹੁਣ ਇਹਦੇ 'ਚ ਸਾਡੇ ਜਿਹੜੇ ਬੁੱਧੀਜੀਵੀ ਲੋਕ ਨੇ, ਥੋੜ੍ਹੇ ਮੋਟੇ ਬੋਲ ਰਹੇ ਨੇ, ਪਰ ਵੱਡੇ ਪੱਧਰ ਤੇ ਨਹੀਂ ਬੋਲ ਰਹੇ। ਸਿਆਸੀ ਬੰਦੇ ਚੁੱਪ ਨੇ। ਤੁਸੀਂ ਇਹ ਦੇਖੋ, ਯੂਨੀਵਰਸਿਟੀਆਂ, ਗੁਰੂ ਨਾਨਕ ਯੂਨੀਵਰਸਿਟੀ ਬਣੀ ਸੀਗੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ, ਉਹਨਾਂ ਦੇ ਸਿਧਾਂਤਾਂ ਨੂੰ, ਉਹਨਾਂ ਦੀ ਵਿਚਾਰਧਾਰਾ ਨੂੰ ਪ੍ਰਚਾਰ ਕਰਨ ਲਈ, ਜੋ ਸਿੱਖ ਫਲਸਫਾ ਹੈ, ਜੋ ਸਾਡੇ 10 ਗੁਰੂ ਸਾਹਿਬਾਨਾਂ ਦਾ ਸਿਧਾਂਤ ਨੇ, ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੀ ਗੁਰਬਾਣੀ ਦਰਜ ਹੈ, ਉਹ ਸਾਰੀ ਵਿਚਾਰਧਾਰਾ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣਾ। ਜਿਹੜੀ ਵਿਚਾਰਧਾਰਾ ਮਨੁੱਖਤਾ ਦੀ, ਇਨਸਾਨੀਅਤ ਦੀ ਗੱਲ ਕਰਦੀ ਹੈ, ਜਾਤ ਪਾਤ ਦਾ ਖੰਡਨ ਕਰਦੀ ਹੈ, ਊਚ ਨੀਚ ਭੇਦਭਾਵ ਨੂੰ ਮਿਟਾਉਂਦੀ ਆ, ਉਹ ਸਾਰੀ ਵਿਚਾਰਧਾਰਾ ਲੈ ਕੇ ਜਾਣੀ ਸੀ। ਉਹਦਾ ਕੰਮ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਸੀ। ਪੰਜਾਬੀ ਯੂਨੀਵਰਸਿਟੀ ਪਟਿਆਲਾ, ਇਹ ਯੂਨੀਵਰਸਿਟੀ ਬਣੀ ਸੀ ਪੰਜਾਬੀ ਬੋਲੀ ਨੂੰ ਲੈ ਕੇ, ਪੰਜਾਬੀ ਸਾਹਿਤ ਨੂੰ ਲੈ ਕੇ, ਉਸ ਵਿਰਸੇ ਨੂੰ ਸੰਭਾਲਣ ਦੇ ਲਈ।
ਉਸ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਜਿਹੜੀਆਂ 2020 ਦੀਆਂ ਸਿੱਖਿਆ ਨੀਤੀਆਂ ਨੇ, ਉੱਥੋਂ ਦਾ ਵਾਈਸ ਚਾਂਸਲਰ ਲਾਗੂ ਕਰ ਚੁੱਕਿਆ। ਕੀ ਪੰਜਾਬ ਦੇ ਮੁੱਖ ਮੰਤਰੀ ਨੂੰ ਨਹੀਂ ਪਤਾ? ਦੱਖਣ ਦੇ ਸੂਬਿਆਂ ਨੇ, ਹੁਣ ਦੱਖਣ ਜਾ ਕੇ ਆਏ ਹਾਂ ਅਸੀਂ, ਸਾਰੇ ਦੱਖਣੀ ਸੂਬਿਆਂ ਨੇ ਲਾ ਕੇ ਕੇਰਲਾ, ਤਾਮਿਲਨਾਡੂ, ਕਰਨਾਟਕਾ, ਆਂਧਰਾ, ਤੇਲੰਗਾਨਾ, ਸਾਰੇ ਸੂਬਿਆਂ ਨੇ, ਉਧਰ ਬੰਗਾਲ ਨੇ ਜਵਾਬ ਦੇਤਾ ਵੀ ਅਸੀਂ ਸਿੱਖਿਆ ਨੀਤੀ ਨਹੀਂ ਲਾਗੂ ਕਰਨੀ, ਇਹ ਸਾਡੀ ਬੋਲੀ ਨੂੰ ਮਾਰੂਗੀ, ਇਹ ਸਾਡੇ ਇਤਿਹਾਸ, ਸਾਡੇ ਸੱਭਿਆਚਾਰ ਨੂੰ ਖਤਮ ਕਰੂਗੀ। ਆਪਣੇ ਨੇ ਲਾਗੂ ਕਰਤੀ, ਸਾਨੂੰ ਕੋਈ ਪਰਵਾਹ ਨਹੀਂ। ਨਾ ਸਾਡੇ ਲੋਕ ਘੂਕ ਸੁੱਤੇ ਪਏ ਆ ਵੀ ਸਾਡੇ ਨਾਲ ਹੋ ਕੀ ਰਿਹਾ, ਨਾ ਸਾਡੀ ਬੋਲੀ, ਨਾ ਸਾਡਾ ਇਤਿਹਾਸ। ਬੋਲੀ ਨਾ ਰਹੀ, ਇਤਿਹਾਸ ਨਾ ਰਿਹਾ, ਤੁਹਾਡਾ ਆਪਣਾ ਸੱਭਿਆਚਾਰ ਸਾਹਿਤ ਨਾ ਰਿਹਾ, ਤੁਹਾਡੇ ਪੱਲੇ ਕੀ ਆ? ਇਹ ਖਿੱਤਾ ਕਾਹਦੇ ਲਈ ਬਣਿਆ? ਇਹ ਖਿੱਤਾ ਤਾਂ ਹੈ ਹੀ ਖੂਨ ਨਾਲ ਸਿੰਜਿਆ ਗਿਆ ਤੇ ਖੂਨ ਦੇ ਵਿੱਚੋਂ ਇਤਿਹਾਸ ਉੱਠਿਆ, ਲਿਖਿਆ ਗਿਆ। ਤੇ ਇਸ ਕਰਕੇ ਗੁਰਪ੍ਰੀਤ ਬਹੁਤ ਖਤਰਨਾਕ ਨੀਤੀਆਂ ਨੇ ਜਿਹੜੀਆਂ ਉਹ ਲਿਆ ਰਹੇ ਨੇ। ਉਹਨਾਂ ਦਾ ਏਜੰਡਾ ਹੀ ਇੱਕ ਹੈ, ਪੂਰੇ ਮੁਲਕ ਨੂੰ ਹਿੰਦੂਤਵ ਦੇ ਰੰਗ 'ਚ ਰੰਗਣਾ, ਦੂਜੇ ਘੱਟ ਗਿਣਤੀਆਂ ਦਾ, ਦੂਜੇ ਧਰਮਾਂ ਦਾ, ਦੂਜੀਆਂ ਬੋਲੀਆਂ ਦਾ ਖਤਮ ਕਰਨਾ। ਮੈਂ ਇਹਨਾਂ ਨੇ ਨਾ ਬੜੀ ਮੈਂ ਉੱਥੇ ਵੀ ਦੱਸ ਕੇ ਆਇਆ ਪਰਸੋਂ ਜਦੋਂ ਮੈਂ ਚੰਡੀਗੜ੍ਹ ਕਾਨਫਰੰਸ ਕੀਤੀ ਆ ਕਿ ਇਹਨਾਂ ਨੇ ਇੱਕ ਫਾਰਮੂਲਾ ਲਾਗੂ ਕੀਤਾ। ਉਹ ਫਾਰਮੂਲਾ 5, 3 ਤੇ 4 ਦਾ। 5 ਤੋਂ ਭਾਵ ਵੀ ਇਹ ਜਿਹੜੀਆਂ ਆਂਗਣਵਾੜੀ ਦੀਆਂ ਕਲਾਸਾਂ ਹੁੰਦੀਆਂ ਨੇ, LKG, UKG, nursery ਤੱਕ ਤੇ ਪਹਿਲੀ ਤੇ ਦੂਜੀ, ਪੰਜਵੀਂ ਤੱਕ ਇਹ ਤੁਸੀਂ ਆਪਣੀ ਮਾਂ ਬੋਲੀ 'ਚ ਪੜ੍ਹ ਸਕਦੇ ਹੋ, ਜੋ ਜਿਹੜੇ ਵੀ ਖਿੱਤੇ ਦੀ ਮਾਂ ਬੋਲੀ ਹੈ। ਅੱਗੇ ਆ ਜਿਹੜਾ ਤਿੰਨ ਭਾਸ਼ਾਈ ਫਾਰਮੂਲਾ, ਇਹ ਹੈਗੀ ਹੈ, ਇਹਦੇ ਲਈ ਹੈਗੀ ਹੈ ਤੀਜੀ, ਚੌਥੀ, ਪੰਜਵੀਂ। ਉਦੋਂ ਅੱਗੇ ਜਿਹੜੀ 8ਵੀਂ, 9ਵੀਂ, 10ਵੀਂ ਤੇ 9ਵੀਂ, 10ਵੀਂ, 11ਵੀਂ ਤੇ 12ਵੀਂ ਆ, ਇਹਦੇ ਵਿੱਚ ਜਾ ਕੇ ਸੰਸਕ੍ਰਿਤ ਲਾਜ਼ਮੀ ਕਰਤੀ। ਦੂਜੀ ਕੋਈ ਪੜ੍ਹਾਉਣੀ ਪੜ੍ਹਾਉਣੀ ਪੜ੍ਹਾਓ, ਨਹੀਂ ਤੁਹਾਡੀ ਮਰਜ਼ੀ ਹੈ। ਇਹ ਹੁਣ ਜਿਹੜਾ ਸਿਲੇਬਸ ਸੈੱਟ ਕਰਨਾ ਯੂਨੀਵਰਸਿਟੀਆਂ 'ਚ, ਕਾਲਜਾਂ 'ਚ, ਉਹ ਸੈਂਟਰ ਤੈਅ ਕਰੂਗਾ 70%, ਉਹ ਆਪਣੀ ਮਰਜ਼ੀ ਨਾਲ ਪਾਉਣਗੇ। UGC ਨੂੰ ਖਤਮ ਕਰਤਾ, ਕੋਈ ਇੱਕ ਆਪਣਾ ਸੈਂਟਰ ਦਾ ਬੋਰਡ ਬਣੂਗਾ। ਸੋ ਇਹ ਜਿਹੜੀਆਂ ਨੀਤੀਆਂ ਨੇ ਨਾ ਸਾਡੇ ਦੱਸ ਰਹੇ ਨੇ ਲੋਕ। ਹੁਣ ਪੰਜਾਬ ਦੇ ਵਿੱਚ ਗੁਰਪ੍ਰੀਤ ਮੈਂ ਕਈ ਕਾਲਜਾਂ ਦੇ ਪ੍ਰੋਫੈਸਰਾਂ ਨੂੰ ਫੋਨ ਕੀਤਾ, ਮੈਂ ਕਈ ਸਕੂਲਾਂ ਦੇ ਟੀਚਰਾਂ ਨੂੰ ਫੋਨ ਕੀਤਾ, ਮੈਂ ਕਿਹਾ ਜੀ ਨਵੀਂ ਸਿੱਖਿਆ ਨੀਤੀ ਆਈ ਹੈ, ਤੁਹਾਨੂੰ ਇਹਦੇ ਬਾਰੇ ਕੋਈ ਪਤਾ? ਕਹਿੰਦੇ ਨਾ ਯਾਰ। ਹੁਣ ਜੇ ਸਾਡੇ ਪੜ੍ਹਾਉਣ ਵਾਲਿਆਂ ਨੂੰ, ਪ੍ਰੋਫੈਸਰਾਂ ਨੂੰ, ਸਾਡੇ ਟੀਚਰਾਂ ਨੂੰ, ਲੈਕਚਰਰਾਂ ਨੂੰ ਨਹੀਂ ਪਤਾ, ਤੇ ਆਮ ਲੋਕ ਮਾਤੜਾਂ ਨੂੰ ਕਿੱਥੇ ਪਤਾ ਹੋਣਾ, ਜਿਹੜੇ ਵਿਚਾਰੇ ਹਲਵਾ ਨੇ, ਵੀ ਯਾਰ ਇਹ ਨੀਤੀ ਕੀ ਹੈ। ਦੱਸਣਾ ਉਹਨਾਂ ਦਾ ਫਰਜ਼ ਬਣਦਾ ਨਾ, ਤੇ ਅੱਗੇ ਸਰਕਾਰ ਦਾ ਫਰਜ਼ ਹੈ। ਪਰ ਇਹ ਤਾਂ ਜਮਾ ਗੋਡੇ ਟੇਕ ਗਿਆ ਭਗਵੰਤ ਯਾਰ। ਹੈਰਾਨੀ ਦੀ ਗੱਲ ਹੈ ਕਿ ਇਹ ਮਸਲੇ ਦੇ ਉੱਤੇ ਨਾ ਵਿਰੋਧੀ ਧਿਰਾਂ ਬੋਲ ਰਹੀਆਂ ਨੇ।